ਮੇਰਾ ਨਾਮ ਜਗਤਾਰ ਸਿੰਘ, ਈਓ ਫਿਲੌਰ। ਮੈਨੂੰ ਅ, ਇਕੱਤੀ ਮਾਰਚ ਨੂੰ ਪਿਛਲੀ ਨੂੰ ਇਸ ਜਗ੍ਹਾ ਤੇ ਪਹਿਲਾਂ ਕਬਜ਼ਾ ਹਟਾਇਆ ਗਿਆ ਸੀ ਤੇ ਫਿਰ ਤੋਂ ਉਸ ਅ, ਸ਼ਰਾਬ ਦੇ ਠੇਕੇਦਾਰਾਂ ਵੱਲੋਂ ਦੁਬਾਰਾ ਮੁੜ ਇਸ ਜਗ੍ਹਾ ਤੇ ਅ, ਟੀਨ ਦਾ ਇੱਥੇ ਅ, ਲਗਾਇਆ ਗਿਆ ਸੀ, ਜਿਸ ਦਾ ਮੈਨੂੰ ਬਹੁਤ ਲੋਕਾਂ ਵੱਲੋਂ ਐਪਲੀਕੇਸ਼ਨਾਂ ਆਈਆਂ ਸਨ ਤੇ ਹੁਣ ਅੱਜ ਉਹ ਤੁੜਵਾ ਕੇ ਅਸੀਂ ਨਾਲ ਲੈ ਕੇ ਜਾ ਰਹੇ ਹਾਂ।
ਕੀ ਇਹਦੇ ਵਿੱਚ ਸੀਗਾ ਜਿਹੜਾ ਤੋੜ ਪਟਾਈ ਹੈ?
ਇਹਦੇ ਵਿੱਚ ਖਾਲੀ ਸੀਗਾ ਜੀ ਹੁਣ ਤਾਂ।
ਪਹਿਲੋਂ ਕੀ ਸੀਗਾ ਜਦੋਂ ਇਹਨੂੰ ਬਾਤ ਹੋਈ?
ਹਾਂ, ਪਹਿਲਾਂ ਸ਼ਰਾਬ ਦਾ ਠੇਕਾ ਖੁੱਲਣ ਲੱਗਿਆ ਸੀ ਜੀ ਇੱਥੇ ਜੀ।
ਕੀ ਲੋਕਾਂ ਦੀ ਮੰਗ ਸੀ ਵੀ ਇਹ ਤੇ ਨਜਾਇਜ਼ ਬਣਾਇਆ ਗਿਆ?
ਜੀ ਜੀ ਇਹ ਨਜਾਇਜ਼ ਹੀ ਸੀਗਾ ਜੀ, ਕੋਈ ਪਰਮਿਸ਼ਨ ਨਹੀਂ ਲਿੱਤੀ ਸੀ ਸਾਡੇ।
ਹਾਂ, ਚੱਕ ਲਿਆ ਸੀ ਇਹਨਾਂ ਨੇ, ਵਿੱਚ ਸਮਾਨ ਕੱਢ ਲਿਆ, ਹੁਣ ਦੁਬਾਰਾ ਫੇਰ ਰੱਖਿਆ?
ਹਾਂ, ਦੁਬਾਰਾ ਫੇਰ ਰੱਖਣ ਲੱਗੇ ਸੀ ਜੀ ਉਹ।
ਕੀ ਵਾਰਨਿੰਗ ਦਿੱਤੀ ਇਹਨਾਂ ਨੇ?
ਇਹਨਾਂ ਨੂੰ ਵਾਰਨਿੰਗ ਦਿੱਤੀ ਸੀ ਵੀ ਨਾ ਖੋਲੋ ਇੱਥੇ, ਲੋਕੀ ਪਰੇਸ਼ਾਨ ਹੋ ਰਹੇ ਆ, ਪਰ ਇਹ ਨਹੀਂ ਮੰਨੇ। ਫਿਰ ਹੁਣ ਇਹਨਾਂ ਦਾ ਅੱਜ ਠੇਕਾ ਲੈ ਕੇ ਜਾ ਰਹੇ।